ਪਹਿਲਣ ਕੱਟੀ ਆ, ਬਾਈ ਕਹਿੰਦਾ ਪੰਜਾਂ ਦਿਨਾਂ ਦੀ ਸੂਈ, ਚੌਦਾਂ ਕਿਲੋ ਬੌਲੀ ਇਹਦੇ ਕੋਲੇ ਹਾਜ਼ਰ। ਬਾਈ ਡੰਗ ਤੋਂ ਡੰਗ ਚਵਾ ਦਾਂਗੇ?
ਹਾਂਜੀ, ਚਵਾ ਦਾਂਗੇ। ਹਾਂਜੀ।
ਉਹ ਆ ਇਹਦੀ ਮਾਂ ਦਾ ਬਾਈ ਕਹਿੰਦਾ ਵੀਹ ਕਿਲੋ ਦਾ ਰਿਕਾਰਡ ਹੈ, ਇਹਦੀ ਮਦਰ ਵੀ ਦਿਖਾ ਦਾਂਗੇ। ਇਹ ਦੰਦੋਂ ਦੁੱਗੀ, ਦਸ ਕਿਲੋ ਬੌਲਾ ਦੂਜੇ ਦਿਨ। ਸੱਜਣੋ, ਪਿੰਡ ਆਬਲੂ, ਕੋਠੇ ਸੰਧੂਆਂ ਦੇ, ਤਹਿਸੀਲ ਤੇ ਜ਼ਿਲ੍ਹਾ ਬਠਿੰਡੇ ਤੋਂ ਨਾ ਝੋਟੀਆਂ ਬਾਈ ਕੋਲ ਚਾਰ ਲੱਗੀਆਂ ਦਿਖਾਉਣਾ। ਚਾਰੇ ਬਾਈ ਕਹਿੰਦਾ ਪਹਿਲਾ ਸੂਆ, ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਝੋਟੀ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਪਸ਼ੂ ਤਾਂ ਨੇ ਮੰਨ ਲਓ ਮੰਨ ਲਓ ਵੀ ਇਸ ਏਰੀਏ ਦਾ ਨਾ ਹਰਿਆਣੇ ਦੀ ਟੱਕਰ ਦਾ ਪਸ਼ੂ ਧਨ ਹੁੰਦਾ। ਜਿਸ ਤਰ੍ਹਾਂ ਆ ਝੋਟੀ ਖੜੀ ਆ ਪਹਿਲਣ, ਅੱਜ ਦਾ ਲਾਟ ਬਾਈ ਕਹਿੰਦਾ ਸਾਰੀ ਪਹਿਲਣ ਰਹਿਣਗੀਆਂ ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜੋਰ ਲੈ ਬੰਨੇ।
ਹਾਂਜੀ ਬਾਈ।
ਹੋਰ ਕੀ ਹਾਲ ਆ?
ਬਹੁਤ ਸਵਾਗਤ ਤੁਹਾਡਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਤੇਜਿੰਦਰ ਸਿੰਘ ਬਾਈ।
ਫੋਨ ਨੰਬਰ ਜੀ?
ਫੋਨ ਨੰਬਰ ਨੜਿਨਵੇਂ ਇੱਕ ਚੁਰੰਜਾ ਇਕਿਆਸੀ ਅੱਠ ਸੌ ਨੜਿਨਵੇਂ।
ਨੜਿਨਵੇਂ ਇੱਕ ਚੁਰੰਜਾ ਇਕਿਆਸੀ ਅੱਠ ਸੌ ਨੜਿਨਵੇਂ।
ਇਕਿਆਸੀ ਅੱਠ ਸੌ ਨੜਿਨਵੇਂ।
ਪਹਿਲਾਂ ਤਾਂ ਇਹ ਦੱਸ ਦਿਓ, ਪਾਣੀ ਪੂਣੀ ਦੀ ਬਚਤ ਆਪਣੇ ਏਰੀਏ 'ਚ?
ਪਾਣੀ ਪੂਣੀ ਬਿਲਕੁਲ ਹੀ ਨਹੀਂ ਬਾਈ, ਆਪਾਂ ਬਚੇ ਆ ਹਿਸਾਬ।
ਆ ਬਾਈ ਦੇ ਹਾਂ, ਬਾਈ ਹੋਰਾਂ ਦੇ ਏਰੀਏ 'ਚ ਬਚਤ ਆ, ਕਿਉਂਕਿ ਮੈਂ ਰਸਤੇ ਜਦੋਂ ਆਇਆ ਨਾ ਮੋਟਰਾਂ ਚੱਲੀ ਜਾਂਦੀਆਂ ਹਨਾ।
ਹਜੇ ਵੀ ਚੱਲੀ ਜਾਂਦੀਆਂ, ਅੱਜ ਵੀ ਚੱਲੀ ਜਾਂਦੀਆਂ।
ਠੀਕ ਹੈ ਗੱਲ। ਚਲੋ ਮੈਂ ਕਹਿੰਦਾ ਮਾਲਕ ਦਇਆ ਬਣਾ ਕੇ ਰੱਖੇ ਹਨਾ।
ਹਾਂ, ਬਹੁਤ ਵਧੀਆ।
ਤੇ ਬਾਕੀ ਸ਼ੁਰੂਆਤ ਫਿਰ ਆਹ ਆਹ ਕੱਟੀ ਤੋਂ ਕਰਦੀ ਹੈ।
ਹਾਂਜੀ ਹਾਂਜੀ।
ਇਹ ਦੰਦੋਂ ਕਿਵੇਂ ਰਹੂਗੀ ਜੀ?
ਇਹ ਛੇ ਦੰਦ ਆ ਬਾਈ ਜੀ।
ਛਿੱਗੀ, ਸੂਆ ਪਹਿਲਾ ਆ।
ਸੂਆ ਪਹਿਲਾਂ ਜੀ।
ਇੱਥੇ ਮਾਰ ਲੱਭੀ ਕੈਮਰਾ ਓਏ, ਇਹ ਇੱਥੋਂ ਦਿਖਾ ਦੇ ਲੇਵਾ।
ਹਾਂਜੀ।
ਕਈ ਭਰਾ ਕਹਿੰਦੇ ਨਾ ਵੀ ਹਰਿਆਣੇ ਦੀਆਂ ਮੱਝਾਂ ਤਕੜੀਆਂ, ਮੈਂ ਕਹਿੰਦਾ ਏਰੀਏ ਦੀਆਂ ਮੱਝਾਂ ਹਰਿਆਣੇ ਨੂੰ ਵੀ ਟੱਕਰ ਦਿੰਦੇ ਆ ਨਾ।
ਬਟਨਾਂ ਵਾਲਾ, ਬਟਨਾਂ ਵਾਲਾ ਲੇਵਾ।
ਤੋੜ ਦੋ ਸਰਦਾਰ ਜੀ ਖੋਲ ਕੇ। ਸੂਆ ਪਹਿਲਾ, ਦੰਦੋਂ ਛਿੱਗੀ ਤੇ ਕੈ ਇੱਕ ਦਿਨ ਹੋ ਗਏ ਬਾਈ ਸੂਈ ਨੂੰ?
ਹੌਲੀ ਕਰੋ। ਇਹਨੂੰ ਪੰਜ ਕੁ ਦਿਨ ਹੀ ਹੋਇਆ ਬਾਈ ਜੀ ਸੂਈ ਨੂੰ।
ਪੰਜ ਦਿਨ ਆ। ਵਜਨ ਚੰਗਾ ਤੇ ਜਿਹੜੇ ਹਿਸਾਬ ਨਾਲ ਬਾਡੀ ਦੀ ਚੜਾਈ ਆ, ਮੈਂ ਕਹੂੰਗਾ ਉਹ ਹਿਸਾਬ ਦਾ ਹੀ ਬਾਈ ਆਰਡਰ ਚੌੜਾ ਥੱਲੇ ਹਨਾ।
ਹਾਂਜੀ
ਆ ਬਟਨ ਵਾਲਾ ਲੇਵਾ, ਫੁੱਲ ਚੜਾਈ ਵਾਲਾ ਤੇ ਜਾਤ ਨਸਲ ਕੁਆਲਿਟੀ ਮੱਝ 'ਚ ਫੁੱਲ ਆ। ਆਰਡਰ ਦੇ ਹਿਸਾਬ ਨਾਲ ਤਾਂ ਇਹ ਮੰਨ ਲਓ ਵੀ ਖਾਸਾ ਦੁੱਧ ਬਾਈ ਕਹਾਉਂਦੀ ਆ ਹਨਾ।
ਹਾਂਜੀ ਹਾਂਜੀ।
ਕਿੰਨੇ ਦਿਨ ਦਾ ਸੂਆ ਦੱਸਿਆ ਜੀ?
ਪੰਜ ਦਿਨ ਹੀ ਹੋਇਆ ਬਾਈ ਸੂਈ ਨੂੰ।
ਪੰਜ ਦਿਨ। ਆ ਇਹਨੂੰ ਘੁਮਾ ਦੀ ਬਾਈ ਕੰਧ ਵਾਲੇ ਬੰਨੇ। ਤੇ ਕਿੰਨਾ ਬੋਲਾ ਹਾਜ਼ਰ ਅੱਜ?
ਅੱਜ ਚੌਦਾਂ ਕਿਲੋ ਹੋਇਆ ਬਾਈ ਜੀ।
ਚੌਦਾਂ ਕਿਲੋ ਤਿਆਰ ਪੰਜਾਂ ਦਿਨਾਂ ਦੀ ਕੋਲੇ।
ਹਾਂਜੀ ਹਾਂਜੀ ਹਾਂਜੀ
ਪਤੰਦਰਾ ਹੀ ਕਿਹੜੀ ਜੜੀ ਬੂਟੀ ਪਾਤੀ ਦਾ ਇਹ ਇੱਥੋਂ ਕਰ ਸਕਦੇ ਹੋ ਚੈੱਕ। ਚੌਦਾਂ ਕਿਲੋ ਬਾਈ ਕਹਿੰਦਾ ਹਾਜ਼ਰ ਹੈ। ਥੋੜਾ ਜਿਹਾ ਕਹੂੰਗਾ ਵੀ ਛਿੱਗੀ ਹੋ ਕੇ ਪਹਿਲਣ ਸੂਈ ਆ ਹਨਾ।
ਹਾਂਜੀ
ਇਹਨੇ ਉਹ ਕਾਸਰ ਜੀ ਕੱਢਤੀ ਜਿਹੀ ਜੀ ਲੇਟ ਸੂਈ ਆ।
ਹਾਂਜੀ ਹਾਂਜੀ, ਕਸਰ ਕੱਢਤੀ ਸਾਰੀ।
ਅੱਜ ਜਿਹੀ ਜੀ ਲੇਟ ਸੂਈ ਆ, ਕਾਸਰ ਕੱਢਤੀ। ਦੁੱਧ ਇਹ ਮੰਨ ਲਓ ਮੰਨ ਲਓ ਵੀ ਦੂਜੇ ਸੂਏ ਜਿੰਨਾ ਦੇ ਦੂ। ਇੱਥੋਂ ਕਰਾ ਦੇ ਲੱਭੀ ਚੈੱਕ ਓਏ। ਪਹਿਲਣ ਕੱਟੀ ਆ, ਬਾਈ ਕਹਿੰਦਾ ਪੰਜਾਂ ਦਿਨਾਂ ਦੀ ਸੂਈ, ਚੌਦਾਂ ਕਿਲੋ ਬੌਲੀ ਇਹਦੇ ਕੋਲੇ ਹਾਜ਼ਰ। ਬਾਈ ਡੰਗ ਤੋਂ ਡੰਗ ਚਵਾ ਦਾਂਗੇ?
ਹਾਂਜੀ, ਚਵਾ ਦਾਂਗੇ ਜੀ।
ਉਹ ਦਿੱਕਤ ਤਾਂ ਨਹੀਂ ਹੁੰਦੀ ਬਾਈ ਵਰਗੇ ਬਠਿੰਡੇ ਵਾਗੇ?
ਨਾ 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 ਬਾਈ, ਨਾ ਨਾ, ਉਹ ਕੋਈ ਦਿੱਕਤ ਨਹੀਂ, ਆ ਕੇ ਬਸ।
ਠੀਕ ਹੈ। ਕਿੰਨਾ ਦੁੱਧ ਦੇ ਸਕਦੀ ਆ ਇਹ?
ਇਹ ਸੋਲਾਂ ਕਿਲੋ ਦੁੱਧ ਦੇਣ ਦੀ ਸੁਭਾਵਨਾ ਬਾਈ ਇਹਦਾ।
ਸੋਲਾਂ ਕਿਲੋ ਹਨਾ।
ਹਾਂਜੀ।
ਆ ਕੁਆਲਿਟੀ ਬਾਹਲੀ ਕਮਾਲ ਦੀ ਆ। ਅਗਲੇ ਬੰਨੇ ਵੀ ਮਾਰਦੀ ਲੱਭੀ ਕੈਮਰਾ, ਅਗਲੇ ਬੰਨੇ ਵੀ ਕਰਾ ਦੀ ਆਰਡਰ ਕੁਆਲਿਟੀ ਚੈੱਕ। ਇਹ ਇੱਥੋਂ ਮਾਰਦੀ ਕੈਮਰਾ। ਆ ਗਈ ਤਕਰੀਬਨ ਤਕਰੀਬਨ ਗਹਿਰੇ ਕਾਲੇ ਰੰਗ 'ਚ ਹੀ ਆ ਗਈ ਹੈ ਨਾ। ਬੱਚਾ ਕੀ ਆ ਨਾਲ ਜੀ ਇਹਦੇ?
ਕਾਲੀ ਪੂਰੀ ਬਾਈ। ਬੱਚਾ ਜੀ ਕੱਟਾ।
ਨਾਲ ਕੱਟਾ ਆ, ਨਾਲ ਆ ਗਿਆ ਮੇਲ ਕਾਫ। ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਇਹ ਮਾਨ ਤਾਣਾ ਬਾਈ ਇੱਕ ਪੈਂਹਠ ਦੀ ਦੇਣੀ ਹੈ।
ਇੱਕ ਲੱਖ ਤੇ ਇੱਕ ਪੁਆਇੰਟ ਚੋਂ ਬਾਈ ਕਹਿੰਦਾ ਮਾਨ ਤਾਨ ਜਾਂ ਕਰ ਦਾਂਗੇ, ਪਰ ਕੁਆਲਿਟੀ ਝੋਟੀ ਦੀ ਮੈਂ ਤੁਹਾਨੂੰ ਦੱਸਿਆ ਤੀ ਵੀ ਜਿੱਦਾਂ ਦਾ ਲੇਵਾ ਦਿਖਾ ਰਹੀ ਆ, ਕੁਛ ਵੀ ਕਰ ਸਕਦੀ ਆ ਹਨਾ।
ਪੈਂਹਠ ਹਜ਼ਾਰ ਦੀ। ਹਾਂਜੀ ਹਾਂਜੀ
ਚਬਾਈ ਇਹ ਮੰਨ ਲਓ ਵੀ ਦੋ ਕੁ ਘੰਟੇ ਦੇ ਲੰਮ ਸਮ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਬਾਈ ਕਹਿੰਦਾ ਬੌਲਾ ਜਿੰਨਾ ਦੱਸਣਾ, ਉਹਦੀ ਤਸੱਲੀ ਕਰਾਉਣੀ ਆ ਹਰੇਕ ਪੱਖ ਤੋਂ।
ਹਾਂਜੀ।
ਇਹਦਾ ਇੱਕ ਪੁਆਇੰਟ ਚੋਂ ਮਾਨ ਤਾਨ ਹੋ ਜੂ। ਤੇ ਹੁਣ ਮਾਰਦੇ ਲੱਭੀ ਇੱਥੇ ਕੈਮਰਾ ਦੋ ਨੰਬਰ ਵਾਲੀ ਦੇ, ਤੋੜ ਦੋ ਜੀ ਖੋਲ ਕੇ ਸੂਆ।
ਸੂਆ ਪਹਿਲਾ ਬਾਈ ਇਹ, ਮੂੰਹੋਂ ਚਾਰ ਦੰਦ।
ਤਕਰੀਬਨ ਪਹਿਲਾਂ ਹੀ ਆ ਨਾ।
ਹਾਂਜੀ।
ਆ ਦੰਦੋਂ ਬਾਈ ਕਹਿੰਦਾ ਚੌਗੀ, ਸੂਆ ਪਹਿਲਾ ਤੇ ਬਾਡੀ ਬੂਡੀ ਦੀ ਆ ਗਈ ਪੂਰੀ ਅਸਲ। ਤੇ ਇੱਥੇ ਤੋਂ ਨਾ ਇਹਦੇ ਕੋਲ ਤਾਂ ਸਿੰਗੀ ਚੈੱਕ ਕਰਾ ਦਈਏ ਤੁਹਾਨੂੰ, ਬੰਦ ਸਿੰਗ ਚ। ਤੇ ਹੁਣ ਤੁਹਾਨੂੰ ਕਰਾ ਦੇਣਾ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ। ਲੈ ਚੱਲ ਇੱਧਰਲੇ ਬੰਨੇ। ਇਹ ਦੰਦੋਂ ਬਾਈ ਕਹਿੰਦਾ ਰਹੂਗੀ ਚੌਗੀ ਤੇ ਲੇਵਾ ਇਹ ਮੰਨ ਲਓ ਬਹੁਤ ਫੜਾਕੇ ਵਾਲਾ ਤੇ ਫਿਕਸ ਜਿਹਾ ਲੇਵਾ ਰੱਖਦੇ ਆ, ਚੜਾਈ ਵਾਲਾ। ਕਿੰਨੇ ਦਿਨ ਦਾ ਸੂਆ ਹੋ ਗਿਆ ਜੀ?
ਇਹਨੂੰ ਚਾਰ ਕੁ ਦਿਨ ਹੀ ਹੋਏ ਬਾਈ ਸੂਈ ਨੂੰ।
ਚਾਰ ਦਿਨ।
ਹਾਂਜੀ।
ਬੱਚਾ ਕੀ ਆ ਗਿਆ ਨਾਲ?
ਕੱਟਾ ਬਾਈ ਜੀ।
ਨਾਲ ਇਹਦੇ ਵੀ ਕੱਟਾ। ਚਾਰਾਂ ਦਿਨਾਂ ਦੀ ਸੂਈ ਹੋਈ, ਦੰਦੋਂ ਚੌਗੀ ਤੇ ਆਰਡਰ ਬਾਹਲਾ ਕਮਾਲ ਦਾ। ਤੇ ਝੋਟੀ ਇਹ ਕਹੂੰਗਾ ਬਿਊਟੀ ਵਾਲੀ ਕੱਟੀ ਆ ਗਈ। ਲੈ ਚਲੋ ਜੀ, ਐ ਨੂੰ ਘੁਮਾ ਦੋ ਕੇਰਾਂ, ਲੈ ਚਲੋ ਲੈ ਚਲੋ ਲੈ ਚਲੋ। ਇਹ ਇੱਥੇ ਤੋਂ ਕਰ ਸਕਦੇ ਹੋ ਚੈੱਕ। ਕੇਰਾਂ ਹੋਰ ਘੁਮਾ ਦੇ ਭਾਈ ਇੱਧਰਲੇ ਬੰਨੇ। ਤੇ ਕਿੰਨਾ ਬਾਈ ਇਹਦੇ ਕੋਲੇ ਬੌਲਾ ਕਹਿ ਲਈਏ ਦੁੱਧ ਅੱਜ ਹਾਜ਼ਰ ਹੈ?
ਇਹਦੇ ਬਾਰਾਂ ਕਿਲੋ ਹੀ ਆ ਬਾਈ ਜੀ।
ਬਾਰਾਂ ਕਿਲੋ ਹਾਜ਼ਰ।
ਹਾਂਜੀ।
ਕਿੰਨੇ ਦਿਨ ਦਾ ਸੂਆ ਦੱਸਿਆ?
ਚਾਰ ਦਿਨ ਹੀ ਹੋਈ ਆ ਸੂਈ ਨੂੰ ਬਾਈ।
ਬੱਚਾ ਨਾਲ ਕੱਟਾ ਨਾ।
ਕੱਟਾ ਜੀ।
ਆ ਚਾਰਾਂ ਦਿਨਾਂ ਦੀ ਸੂਈ ਤੇ ਬੌਲਾ ਬਾਈ ਕਹਿੰਦਾ ਹੈਗਾ ਇਹਦੇ ਕੋਲੇ ਵੀ ਬਾਰਾਂ ਕਿਲੋ। ਤੇ ਸਿੰਗੀ ਮੈਂ ਤੁਹਾਨੂੰ ਇਹ ਕਹੂੰਗਾ ਜਮਾ ਬੰਦ ਸਿੰਗ ਤੇ ਬਾਕੀ ਕੁਆਲਿਟੀ ਥੱਲੋਂ ਤਾਂ ਇਹ ਮੰਨ ਲਓ ਵੀ ਪੂਰੀ ਅਸਲ ਆ ਸਾਰੀਆਂ ਝੋਟੀਆਂ ਦੀ। ਇਹਦਾ ਨੰਬਰ ਆ ਗਿਆ ਦੂਜਾ, ਬੰਦੋ ਘੁਮਾ ਕੇ ਜੀ ਇੱਥੋਂ। ਚਵਾਈ ਦੀ ਕਿਵੇਂ ਬਾਈ?
ਇੱਕ ਨੰਬਰ ਬਾਈ।
ਔਲ ਫੌਲ ਠੀਕ ਆ ਗੱਲ।
ਚਵਾਈ ਦੀਆਂ ਸਾਰੀਆਂ ਹੀ ਇੱਕ ਨੰਬਰ ਆ, ਬਹੁਤ ਮੋਟੀ ਧਾਰ ਜੀ।
ਕਿੰਨਾ ਦੁੱਧ ਪਾ ਸਕਦੀ ਆ ਇਹ?
ਚੌਦਾਂ ਕਿਲੋ ਦੀ ਸੁਭਾਵਨਾ ਤਾਂ ਹੈ ਬਾਈ।
ਚੌਦਾਂ ਕਿਲੋ ਦੀ ਹੈ ਨਾ।
ਹਾਂਜੀ।
ਆ ਜਿਹੜੇ ਹਿਸਾਬ ਨਾਲ ਕੁਆਲਿਟੀ ਆ, ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ, ਇਹ ਇੱਥੋਂ ਇੱਥੋਂ ਕਰਾ ਦੀ ਚੈੱਕ ਲੱਭੀ, ਇੱਥੇ ਮਾਰ ਲਾ ਕਲਿੱਕ ਤੇ ਇੱਥੋਂ ਕਰਾ ਦੀ ਚੈੱਕ। ਇਹ ਪਾਲਾ ਥੋੜੀ ਕਹਾਣੀ ਪਰਲੇ ਬੰਨੇ, ਸਾਈਡ ਸੂਟ ਤਾਂ ਨਹੀਂ ਕੋਈ।
ਹਾਂ, ਭਲ ਹੈਗੀ ਐ, ਕੋਈ ਸਾਈਡ ਨਹੀਂ ਬਾਈ ਜੀ ਕਿਸੇ ਦੀ ਪੂਰਾ।
ਇਹ ਉਰਲੇ ਬੰਨੇ ਲੱਭੀ ਮਾਰਦੀ ਫੇਸ ਤੇ ਕੈਮਰਾ ਬਾਈ ਕਰੀ ਫੇਸ ਉਰਲੇ ਬੰਨੇ ਦਾ, ਇਹ ਮੂੰਹ ਉਰਲੇ ਬੰਨੇ ਕਰਦੇ। ਇਹ ਇੱਥੋਂ ਕਰਾ ਦੀ ਚੈੱਕ। ਸਿੰਗੀ ਜਮਾ ਬੰਦ ਕਰਦੇ ਕਰਦੇ ਡਰਾ ਨਾ ਜਾਵੇ। ਤੇ ਇੱਥੋਂ ਮਾਰਦੀ ਲੇਵੇ ਤੇ ਕੈਮਰਾ। ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਉਰਲੇ ਬੰਨੇ ਘੁਮਾ ਲਾ। ਇਹ ਇੱਥੋਂ ਇੱਥੋਂ ਕਰਾ ਦੀ ਤਸੱਲੀ ਪੂਰੀ ਫੁੱਲ ਹਰੇਕ ਪੱਖ ਤੋਂ। ਬਸ ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ। ਇੱਥੋਂ ਸਾਈਡ ਤੋਂ ਦਿਖਾ ਦੀ ਲੱਭੀ। ਅਗਾੜੀ ਕਿਵੇਂ ਆ ਇਹਦੀ?
ਗਾੜੀ ਸਹੀ ਹੈ, ਓਕੇ, ਚੰਗੀ ਇੱਕੋ ਜੀ ਬਸ।
ਚੰਗੀ ਆ ਗਾੜੀ ਦੀ ਪੂਰੀ ਕਹਿ ਲਈਏ ਜਿਹੜੇ ਹਿਸਾਬ ਨਾਲ, ਕਿਉਂਕਿ ਲੇਵਾ ਦੱਸਦਾ ਹਨਾ ਅਗਾੜੀ ਤੇ।
ਹਾਂ, ਨਹੀਂ ਨਹੀਂ, ਇੱਕੋ ਜੀ ਆ ਗਾੜੀ।
ਠੀਕ ਆ ਗੱਲ,
ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਆ, ਉਹਦੇ ਚਾਰਾਂ ਥਣਾਂ 'ਚ ਇੱਕੋ ਜਿਹਾ ਦੁੱਧ ਆ, ਇੱਕ ਧਾਰ ਵੀ ਨਹੀਂ ਗਾਂਹ ਪਿਛਾਂਹ।
ਠੀਕ ਆ ਗੱਲ। ਅਗਾੜੀ ਪਛਾੜੀ ਇਹ ਤੇ ਇਹਦੀ ਇਹਦੀ ਲੱਭੀ ਬਾਈ ਕਹਿੰਦਾ ਗਾੜੀ ਪਛਾੜੀ ਇੱਕੋ ਨਾਲ ਦੀ ਆ।
ਗਾੜੀ ਪਿਛਾੜੀ ਇੱਕੋ ਇੱਕੋ ਜੀ ਹੈ,
ਕਈ ਭਰਾ ਕਹਿੰਦੇ ਨੇ ਜੇ ਇੱਕੋ ਨਾਲ ਦੀ ਹੋਵੇ ਪਤਾ ਨਹੀਂ ਦੁੱਧੇ ਘਟਾ ਜਾਂਦੀ ਆ, ਵੀ ਉਹ ਸੀਨ ਨਹੀਂ ਹੈਗਾ।
ਇੱਕੋ ਜੀ ਬਾਈ।
ਚੌਦਾਂ ਇਹਦੇ ਕੋਲ ਹੈਗਾ, ਇਹਦੇ ਕੋਲੇ ਬਾਰਾਂ।
ਹਾਂ, ਚੌਦਾਂ ਹੈਗਾ, ਬਾਰਾਂ ਜੀ।
ਇਹ ਚੌਗੀ ਆ, ਇਹ ਛਿੱਗੀ ਆ। ਇਹਦੇ ਕਿੰਨੇ ਪੈਸੇ ਦੋ ਨੰਬਰ ਵਾਲੀ ਦੇ?
ਇਹ ਇੱਕ ਸੱਠ ਚੋਂ ਮਾਨਤਾਨ ਕਰਾਂਗੇ ਬਾਈ।
ਇਹਦਾ ਇੱਕ ਪੈਂਹਠ ਚੋਂ ਦੋਨੇ ਕਿੰਨੇ ਦਾ ਦੇਵਾਂਗੇ ਯਾਰ?
ਹਾਂਜੀ,
ਦੋਨਾਂ ਚੋਂ ਕਿੰਨਾ ਮਾਨਤਨ ਕਰ ਹੈ?
ਕਰ ਦਿਆਂਗੇ ਜਦੋਂ ਕੋਈ ਆਇਆ ਬਾਈ।
ਬਾਈ ਤਾਂ ਆਊਗਾ ਹੀ ਕੋਈ ਨਾ ਕੋਈ। ਕਿੰਨੀ ਮਾਫੀ ਹੋ ਜੂ ਜੋੜੇ ਚੋਂ ਜਮੀ?
ਕਰ ਦਿਆਂਗੇ, ਦਸ ਹਜ਼ਾਰ ਰੁਪਈਆ ਮਾਫੀ ਕਰ ਦਿਆਂਗੇ।
ਦਸ।
ਹਾਂਜੀ,
ਮੇਰਾ ਮਨ ਤਾਂ ਪੰਜ ਕਹਿੰਦਾ, ਬਾਈ ਨੇ ਮਾਨੇ ਕੁਛ ਕਰਤਾ, ਦਸੇ ਡਾਤਾ ਯਾਰ, ਪੰਜੇ ਚੋਂ ਡਾਤਾ।
ਹਾਂ
ਪੈਂਹਠ ਦੀ ਕਹਿੰਦਾ ਸੀ ਬਾਈ ਸੱਠ ਦੀ ਹੋ ਜੂ, ਇਹ ਮੇਰਾ ਖਿਆਲ ਆ ਸੱਠ ਦੀ ਕਹਿੰਦਾ ਤੇ ਪਚਵੰਜਾ ਦੀ ਹੋ ਜੂ ਹਨਾ।
ਹਾਂਜੀ, ਹਾਂ, ਪਚਵੰਜਾ ਦੀ। ਹਾਂਜੀ
ਇਹ ਜੋੜੇ ਦਾ ਮਾਨ ਤਾਂ ਨਾ ਜੇ ਕਿਸੇ ਸੱਜਣ ਨੇ, ਮੈਂ ਕਹੂੰਗਾ ਵੀ ਬਾਈ ਤੂੰ ਇਹ ਜੋੜੇ ਹੀ ਲੈਣਾ। ਇੱਕ ਨੰਬਰ ਕੋਲੇ ਚੌਦਾਂ ਕਿਲੋ ਤੇ ਇਹਦੇ ਕੋਲੇ ਬਾਰਾਂ ਕਿਲੋ, ਜਿੰਨਾ ਅੱਜ ਹਾਜ਼ਰ ਹੈ ਉਹ ਤੁਹਾਨੂੰ ਚਵਾਇਆ ਜਾਊ, ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਆ ਹਨਾ।
ਹਾਂਜੀ ਹਾਂਜੀ ਬਾਈ, ਕੇਅਰ ਤੇ।
ਆ ਜਾ ਆ ਜਾ ਲੱਭੀ, ਹੁਣ ਲਿਆ ਅਗਲੇ ਨੰਬਰ ਤੇ ਓਏ। ਇਹ ਹੁਣ ਮਾਰਦੇ ਆ ਇਹਦੇ ਕੈਮਰਾ ਇੱਥੋਂ, ਬਟਨ ਇਹਦੇ ਵੀ ਪੂਰੇ ਆ ਗਏ ਹਨਾ।
ਹਾਂਜੀ
ਠੀਕ ਹੈ ਗੱਲ, ਤੋੜ ਦੋ ਜੀ ਖੋਲ ਕੇ ਇਹਨੂੰ ਵੀ। ਸੂਆ ਇਹਦਾ ਵੀ ਪਹਿਲਾਂ, ਨਾਲ ਇਹਦੀ ਵੀ ਕੱਟਾ ਹਨਾ।
ਹਾਂਜੀ,
ਆ ਸਾਰੇ ਮੈਂ ਕਹੂੰਗਾ ਅੱਜ ਤਾਂ ਉਹੀ ਗੱਲ ਆ ਵੀ ਮੋਦੀ ਨੇ ਸਾਰੀਆਂ ਮਗਰ।
ਇਹ ਮੂੰਹੋਂ ਦੋ ਦੰਦ ਆ ਬਾਈ ਜੀ ਅਜੇ।
ਠੀਕ ਆ ਜੀ।
ਹਾਂ
ਇਹ ਆ ਗਈ ਦੰਦੋਂ ਦੁੱਗੀ, ਹਾਈਟ ਚੰਗੀ ਆ ਗਈ ਤੇ ਆਰਡਰ ਵੀ ਸੋਹਣਾ ਰੱਖਦੀ ਆ। ਤੇ ਬਾਕੀ ਕੁਆਲਿਟੀ ਇੱਥੋਂ ਕਰ ਸਕਦੇ ਹੋ ਚੈੱਕ, ਫੇਸ ਕੁਆਲਿਟੀ। ਤੇ ਗਾਂ ਵਾਲੇ ਬੰਨਿਓ ਲੱਭੀ ਚੈੱਕ ਕਰਾ ਕੇ ਨਾ ਤਸੱਲੀ ਜੀ ਕਰਾ ਦੀ। ਲੰਬਾ ਪੈਂਡਾ ਆਪਣਾ, ਕਿਤੇ ਲਾਂਬਾ ਸ਼ਾਂਬਾ ਆ ਜੇ ਕਿਸੇ ਭਰਾ ਦਾ। ਇਹ ਦੁੱਗੀ, ਇਹਦਾ ਸੂਆ ਕਿੰਨੇ ਦਿਨ ਦਾ?
ਹਾਂ ਦੁੱਗੀ ਜੀ। ਇਹਦਾ ਦੋ ਦਿਨ ਹੀ ਹੋਇਆ ਬਾਈ ਸੂਈ ਨੂੰ।
ਦੋ ਦਿਨ।
ਹਾਂਜੀ।
ਬੱਚਾ ਨਾਲ ਕੱਟਾ।
ਕੱਟਾ ਜੀ।
ਕਿੰਨੀ ਕੁ ਬੋਲੀ ਆ ਇਹਦੇ ਕੋਲੇ? ਆ ਤੋੜ ਦੇ ਤੋੜ ਦੇ ਥੋੜਾ ਗਾਂ।
ਇਹ ਇਹਦੇ ਥੱਲੇ ਇਸ ਟਾਈਮ ਦਸ ਕਿਲੋ ਆ ਬਾਈ।
ਦਸ ਕਿਲੋ ਦੋਵਾਂ ਦਿਨਾਂ ਦੀ ਥੱਲੇ ਆ।
ਹਾਂਜੀ ਹਾਂਜੀ।
ਮੈਂ ਜ਼ਿਆਦਾ ਭਾਈ ਇਹੀ ਰਿਕਮੈਂਡ ਕਰਦਾ ਹੁੰਦਾ ਵੀ ਜ਼ਿਆਦਾਤਰ ਤਾਂ ਨਸਲੇ ਕੰਮ ਕਰਦੀ ਆ ਨਾ।
ਨਸਲ ਨਸਲ ਇਹਦੀ ਮਾਂ ਥੱਲੇ ਵੀਹ ਕਿਲੋ ਦੁੱਧ ਆ, ਖੜੀ ਵੀ ਵਿਖਾ ਦਾਂਗੇ।
ਕਿੱਥੇ ਖੜੀ ਆ?
ਆਹ ਨਾਲ ਹੀ ਪਿੰਡ ਆ ਜੀ।
ਠੀਕ ਆ ਗੱਲ ਆ।
ਹਾਂਜੀ।
ਇਹਦੀ ਮਾਂ ਦਾ ਬਾਈ ਕਹਿੰਦਾ ਵੀਹ ਕਿਲੋ ਦਾ ਰਿਕਾਰਡ ਹੈ, ਇਹਦੀ ਮਦਰ ਵੀ ਦਿਖਾ ਦਾਂਗੇ। ਇਹ ਦੰਦੋਂ ਦੁੱਗੀ, ਦਸ ਕਿਲੋ ਬੌਲਾ ਦੂਜੇ ਦਿਨ। ਤੇ ਇਹ ਤੋਂ ਮੈਂ ਕਹੂੰਗਾ ਵੀ ਚੰਗੀ ਪਰਫਾਰਮੈਂਸ ਦੀ ਇਹ ਤੋਂ ਆਪਾਂ ਰੱਖ ਸਕਦੇ ਹਾਂ ਉਮੀਦ, ਹਨਾ?
ਉਹ ਵੇਚਦੇ ਨਹੀਂ ਇਹਦੀ ਮਾਂ ਕਦੇ ਵੀ। ਹਾਂ ਹਾਂਜੀ ਹਾਂਜੀ।
ਉਮੀਦ ਇਹ ਤੋਂ ਚੰਗੀ ਪਰਫਾਰਮੈਂਸ ਦੀ ਆ, ਕਿਉਂਕਿ ਲਾਈ ਉੱਤੋਂ ਲੰਬਾਈ ਲੰਬੂਈ ਤੇ ਬਾਡੀ ਦੀ ਬਣਤਰ ਤੇ ਆਰਡਰ ਉਡਰ ਕਹੂੰਗਾ ਹਰੇਕ ਪੱਖ ਤੋਂ ਮਤਲਬ ਸੌ ਦਾ ਸੌ ਸਿਸਟਮ ਹੀ ਰੱਖਦੀ ਆ ਹਰੇਕ ਪੱਖ ਤੋਂ।
ਬਹੁਤ ਹਾਂਜੀ ਬਹੁਤ ਚੰਗਾ। ਹਾਂਜੀ।
ਤੇ ਕਿੰਨਾ ਦੁੱਧ ਬਾਈ ਇਹ ਦੇ ਸਕਦੀ ਆ, ਜਿਵੇਂ ਮਾਂ ਵਾਲੇ ਰਿਕਾਰਡ ਵਾਲੇ ਪਾਸੇ ਮੈਂਸ਼ਨ ਕਰੀਏ ਆਪਾਂ?
ਇਹਦੀ ਸੁਭਾਵਨਾ ਦਾ ਚੌਦਾਂ ਲੀਟਰ ਦੀ ਚਾਹੀਦੀ ਹੈ।
ਠੀਕ ਆ। ਆ ਲੇਵਾ ਸੋਹਣਾ ਰੱਖਦੀ ਆ ਨਾ, ਆ ਲੇਵਾ ਬੜਾ ਸੋਹਣਾ।
ਹਾਂਜੀ ਹਾਂ, ਲੇਵਾ ਬਹੁਤ ਸੋਹਣਾ ਰੱਖਦੇ।
ਇੱਥੋਂ ਲੱਭੀ ਫੇਸ ਤੇ ਮਾਰਦੀ ਕੈਮਰਾ, ਲੇਵਾ ਵੀ ਕਮਾਲ ਦਾ ਰੱਖਦੀ ਆ। ਤੇ ਜਦੋਂ ਇੱਧਰਲੇ ਬੰਨੇ ਜਾਊਗੀ ਫਿਰ ਇੱਥੋਂ ਕਰਾ ਦੀ ਚੈੱਕ ਆਰਡਰ। ਇਹ ਆ ਗਈ ਦੰਦੋਂ ਦੁੱਗੀ ਤੇ ਦਸ ਕਿਲੋ ਬੋਲਾ ਤੀਜੇ ਕੁ ਦਿਨ ਤਿਆਰੀ ਦਾ, ਹਨਾ?
ਹਾਂਜੀ ਹਾਂਜੀ।
ਮਾਂ ਦਾ ਦੁੱਧ ਵੀਹ ਕਿਲੋ।
ਮਾਂ ਦਾ ਵੀ ਹੈ।
ਦਿਖਾ ਦਾਂਗੇ ਮਾਂ ਇਹਦੀ ਆ, ਕਿਤੇ ਕੋਈ ਭਰਾ ਕਹਦੇ ਵੀ ਯਾਰ ਇਕੱਲਾ ਕਹਿਣ ਕਹਿਣ ਵਾਲਾ ਸਿਸਟਮ ਹੀ ਹੋ ਜਾਂਦਾ।
ਮਾਂ ਵਿਖਾ ਦਾਂਗੇ, ਖੜੀ ਆ ਉਹਨਾਂ ਦੇ ਘਰੇ। ਨਹੀਂ ਨਹੀਂ ਨਹੀਂ, ਖੜੀ ਹੈ ਪਰ ਤੋਕੜ ਹਜੇ।
ਠੀਕ ਆ ਗੱਲ, ਠੀਕ ਆ ਗੱਲ ਆ।
ਹਾਂ, ਸੂਣ ਵਾਲੀ ਹੈ। ਹਾਂ
ਤਸੱਲੀ ਹਰੇਕ ਪੱਖ ਤੋਂ ਬਾਈ ਕਹਿੰਦਾ ਕਰਾਈ ਜਾਊਗੀ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹ ਵੀ ਇੱਕ ਸੱਠ ਤੋਂ ਮਾਨਤਾਨ ਕਰਾਂਗੇ।
ਇੱਕ ਸੱਠ ਚੋਂ।
ਹਾਂ
ਠੀਕ ਆ ਗੱਲ। ਤਿੰਨੇ ਚਾਰੇ ਇਕੱਠੀਆਂ ਲੈਣੀਆਂ ਤਾਂ ਮਾੜਾ ਮੋਟਾ ਕਹਿ ਲਈਏ, ਉਦਾਂ ਦਾ ਕਨਸੈਸ਼ਨ ਉਦਾਂ ਦਾ ਕਨਸੈਸ਼ਨ ਕਰ ਦਿਆਂਗੇ।
ਕਰ ਦਿਆਂਗੇ, ਤੈਨੂੰ ਦੱਸਿਆ ਅੱਗੇ ਹੀ ਵੱਧ ਕਰਦੇ ਹਾਂ। ਹਾਂ ਹਾਂ
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਚਾਰ ਨੰਬਰ ਵਾਲੀ ਝੋਟੀ ਦੇ ਕੈਮਰਾ। ਤੇ ਬਾਡੀ ਬੂਡੀ ਇਹਦੀ ਵੀ ਮੈਂ ਕਹੂੰਗਾ ਬਾਈ ਪੂਰੀ ਅਸਲ ਆ, ਹਨਾ?
ਬਹੁਤ ਚੰਗੀ।
ਫੁੱਲ ਚੜਾਈ ਵਾਲੀ ਬਾਡੀ ਆ।
ਇਹ ਤਾਂ ਇਹ ਘਰ ਦੀ ਕੱਟੀ ਆਪਣੇ ਕੋਲੇ, ਇਹਦੀ ਮਾਂ ਹਰਿਆਣੇ ਚੋਂ ਲਿਆਈ ਆਈ ਵੀ ਸੀ।
ਠੀਕ ਆ ਜੀ, ਠੀਕ ਆ। ਇਹ ਆਪਣੇ ਘਰ ਦੀ ਆ।
ਹਾਂ ਹਾਂ, ਜੋ ਜੋ ਪਿੰਡ ਤੋਂ ਆਈ ਹੈ, ਜੋ ਜੋ ਸ਼ਹਿਰ ਆ ਛੋਟਾ ਜਿਹਾ।
ਠੀਕ ਆ। ਇਹ ਦੰਦੋਂ ਕਿਵੇਂ ਬਾਈ?
ਹਾਂ, ਚਰਖੀਦਾਰੀ ਕੋਲੇ। ਇਹ ਚਾਰ ਦੰਦ ਹੀ ਹੈ ਜੀ ਮੂੰਹ ਅਜੇ।
ਚੌਗੀ। ਇਹ ਦੂਜਾ ਸੂਆ ਲੱਗਦੀ ਆ ਯਾਰ।
ਹਾਂਜੀ ਹਾਂ, ਦੂਜਾ ਸੂਆ ਜੀ।
ਠੀਕ ਆ ਗੱਲ। ਮੈਂ ਕਿਹਾ ਆਪਾਂ ਸ਼ੁਰੂ ਚ ਪਹਿਲਣੀ ਬੋਲਤੀਆਂ ਸਾਰੀਆਂ, ਹਨਾ? ਕਿਤੇ ਕੋਈ ਭਰਾ ਕਹਦੇ ਵੀ ਯਾਰ ਆਹ ਤਾਂ ਨਹੀਂ ਪਹਿਲਣ ਯਾਰ, ਵੀ ਉਹ ਕਰ ਦੇਣਾ, ਇਹਦਾ ਦੂਜਣਾ।
ਹਾਂ ਨਹੀਂ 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 ਨਹੀਂ, ਇਹ ਨਹੀਂ ਪਹਿਲਣ, ਇਹ ਨਹੀਂ ਪਹਿਲਣ। ਹਾਂ ਇਹ ਚਾਰ ਦੰਦ ਹੀ ਹੈ ਜੀ।
ਦੰਦੋਂ ਕਿਵੇਂ ਬਾਈ ਇਹ? ਚੌਗੀ।
ਹਾਂਜੀ
ਹਾਂ, ਇੱਕ ਗੱਲ ਚਲੋ ਇਹ ਫਾਇਦਾ ਹੋ ਗਿਆ ਵੀ ਇਹਨੇ ਪਹਿਲਣ ਦੀ ਉਮਰ 'ਚ ਹੀ ਦੂਜਾ ਸੂ ਪੈਣਾ।
ਹਾਂ, ਸੂ ਪੈਣਾ।
ਲਿਆ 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 ਥੋੜਾ ਜਿਹਾ ਕਰਦੀ ਆ, ਜਾਂਦੀ ਆ, ਪੁਰਾਣੀਆਂ ਖੋਲੀਆਂ ਕਨੀ ਕਰਦੀ ਆ ਥੋੜਾ ਜਿਹਾ।
ਹਾਂ ਹਾਂਜੀ ਹਾਂਜੀ।
ਲੈ ਚੱਲ ਬਾਈ, ਉੱਥੋਂ ਘੁਮਾ ਕੇ ਰੋਕ ਲਈ ਉਰਲੇ ਬੰਨੇ ਫੇਸ ਕਰਕੇ। ਕਮਾ ਲਾ ਕਮਾ ਲਾ ਕਮਾ ਲਾ ਕਮਾ ਲਾ ਕਮਾ ਲਾ ਕਮਾ ਲਾ ਕਮਾ ਲਾ।
ਉਹਨਾਂ ਨੂੰ ਕਰ ਲਈ।
ਇਹ ਇੱਥੇ ਇੱਥੇ ਲਿਆ, ਇੱਥੇ ਰੋਕ ਲਾ, ਇੱਥੇ ਰੋਕ ਲਾ। ਇਹ ਇੱਥੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ। ਇਹਦੀ ਮਾਂ ਦੁੱਧ ਕਿੰਨਾ ਸੀ ਬਾਈ? ਬੰਦ ਘੁਮਾ ਦੇ ਬਾਈ।
ਇਹਦੀ ਮਾਂ ਥੱਲੇ ਸੋਲਾਂ ਕਿਲੋ ਦੁੱਧ ਬਸ ਸੀ ਬਾਈ ਜੀ।
ਸੋਲਾਂ ਕਿਲੋ। ਇਹ ਚੌਗੀ ਸੂਆ ਦੂਜਾ ਸੂੰਦੀ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਦਸ ਦਿਨਾਂ ਦੀ ਕੱਚੀ ਆ ਬਾਈ।
ਪੂਰੇ ਦਸ ਦਿਨ।
ਹਾਂਜੀ।
ਕਿੰਨਾ ਦੁੱਧ ਪਾਇਆ ਪਹਿਲਾਂ ਨੇ ਆਪਣੇ ਕੋਲੇ?
ਇਹ ਬਾਰਾਂ ਲੀਟਰ ਕੱਢਿਆ ਪੂਰਾ ਜੀ ਪਹਿਲਾਂ ਨੇ।
ਬਾਰਾਂ। ਆ ਹਵਾਨੇ ਦੇ ਹਿਸਾਬ ਨਾਲ ਜੇ ਬਾਈ ਵੱਧ ਵੀ ਕਹਿੰਦਾ ਤਾਂ ਵੀ ਹਜਮ ਕਰਦੀ ਆ ਗੱਲ, ਪਰ ਜਾਣਕਾਰੀ ਇਹ ਸੱਜਣ ਕੋਲੇ ਮੰਨ ਲਓ ਵੀ ਜੈਨੂਅਨ ਜੈਨੂਅਨ ਹੁੰਦੀ ਆ।
ਹੁਣ ਸੋਲਾਂ ਲੀਟਰ ਦੀ ਸੁਭਾਵਨਾ ਜੀ।
ਆ ਦੇ ਸਕਦੀ ਆ ਨਾ, ਆ ਸੋਲਾਂ ਦੇ ਲਗਭਗ ਇਹ ਬਾਈ ਕਹਿੰਦਾ ਦੇ ਸਕਦੇ।
ਹਾਂ
ਇਹਦੇ ਕਿੰਨੇ ਪੈਸੇ ਲੈ ਲਾਂਗੇ ਅੱਜ ਕੱਚੀ ਕੱਚੀ ਦੇ ਆਈ?
ਇਹ ਇੱਕ ਸੱਤਰ ਦੀ ਦੇਵਾਂਗੇ ਜੀ।
ਇੱਕ ਸੱਤਰ ਦੀ। ਇਹ ਘਰੇ ਫਿਰ ਅਜਮਾਈ ਹੋਈ ਆ ਹੈ।
ਹਾਂ ਹਾਂ ਹਾਂ।
ਆ ਇਹ ਇਹ ਪਹਿਲਵਾਨ ਬਾਈ ਕਹਿੰਦਾ ਆਪਾਂ ਨੇ ਕੁਸ਼ਤੀ ਖੜਾਇਆ ਵਿਆ, ਇੱਥੋਂ ਕਰਾ ਦੇ ਚੈੱਕ, ਕਿਉਂਕਿ ਮਾ ਹਾਂ ਮਾ ਮਾਣ ਵੀ ਹੁੰਦਾ ਚੀਜ਼ ਤੇ ਹਨਾ।
ਹਜੇ ਦਸ ਦਿਨਾਂ ਦੀ ਬਾਈ ਕੱਚੀ ਹੈ ਜੇ, ਦਸ ਦਿਨ ਕੱਢ ਦੇ। ਹਾਂ ਜੀ।
ਇਹਦਾ ਇੱਕ ਇੱਕ ਲੱਖ ਤੇ ਸੱਤਰ, ਇਹਦਾ ਇੱਕ ਲੱਖ ਤੇ ਇਹਦਾ ਵੀ ਇੱਕ ਸੱਠ, ਤੇ ਆ ਵੀ ਤੁਹਾਨੂੰ ਜੋੜੇ 'ਚ ਯਾਰ ਇੱਕ ਸੱਠ 'ਚ ਕਰਾ ਦੀ, ਤਿੰਨਾਂ ਦਾ ਇੱਕ ਭਾਈ ਕਰਾਤਾ, ਤਿੰਨਾਂ ਦਾ ਇੱਕ ਭਾਈ ਹੋ ਗਿਆ ਫਿਕਸ ਫਿਕਸ ਹੀ ਆ ਜਮਾ।
ਸੱਤਰ ਜੀ। ਸੱਠ ਜੀ। ਹਾਂਜੀ। ਹਾਂ ਹਾਂ।
ਨੰਬਰ ਬੋਲ ਦਿਓ ਜੀ।
ਨੰਬਰ ਨੜਿਨਵੇਂ ਇੱਕ ਚੁਰੰਜਾ ਇਕਿਆਸੀ ਅੱਠ ਸੌ ਨੜਿਨਵੇਂ, ਇਕਿਆਸੀ ਅੱਠ ਸੌ ਨੜਿਨਵੇਂ, ਚੁਰਾਨਵੇਂ ਛੇ ਅਠੱਤੀ ਸਤਵੰਜਾ ਛੇ ਸੌ, ਛੇ ਸੌ ਪੂਰਾ।
ਨੜਿਨਵੇਂ ਇੱਕ ਚੁਰੰਜਾ ਇਕਿਆਸੀ, ਹਾਂਜੀ, ਸਤਵੰਜਾ ਛੇ ਸੌ, ਪਿੰਡ ਅਬਲੂ, ਕੋਠੇ ਸੰਧੂਆਂ ਦੇ, ਤਹਿਸੀਲ ਤੇ ਜ਼ਿਲ੍ਹਾ ਬਠਿੰਡਾ, ਤੇ ਨੇੜੇ ਰਹਿ ਗਿਆ ਇਹਦੇ ਮੇਰਾ ਖਿਆਲ ਆ ਭਲਾਈ ਆਣਾ ਹਨਾ,
ਕੋਠੇ ਸੰਧੂਆਂ, ਭਲਾਈ ਆਣਾ ਵੀ ਹੈ ਤੇ ਪਿੱਸੀ ਆਣਾ ਹਵਾਈ ਅੱਡਾ ਵੀ ਹੈ।
ਪੀਸੀ ਆਣਾ ਹਵਾਈ ਅੱਡਾ।
ਹਾਂਜੀ।
ਤੇ ਬਾਕੀ ਨੰਬਰ ਇਹ ਸੱਜਣ ਦੇ ਸਕਰੀਨ ਤੇ ਚੱਲੀ ਜਾਂਦੇ ਆ, ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਟਾਈਮ ਦੋ ਟਾਈਮ ਚੋ ਕੇ ਲੈ ਜਿਓ। ਧੰਨਵਾਦ ਜੀ।